ਓਏ ਆਹ ਦੇਖੋ ਬਾਈ ਕੀ ਲਈ ਜਾਂਦਾ, ਕੀ ਲਈ ਜਾਂਦਾ ਹਨਾ। ਰੋਕੀ ਇਹਨੂੰ। ਓ ਬਾਈ ਰੋਕੀ, ਰੋਕੀ, ਰੋਕੀ ਬਾਈ। ਓਏ ਕੀ ਹਾਲ ਆ?
ਠੀਕ ਆ ਵੀਰੇ, ਠੀਕ ਆ ਜੀ।
ਆਹ ਕਿਵੇਂ ਟੰਗੀ ਫਿਰਦਾਗਾ ਬੱਚੇ?
ਇਹ ਵੀਰੇ ਵੇਚਣ ਵਾਸਤੇ ਲਿਆਂਦੀਆਂ ਜੀ ਆਪਾਂ।
ਬਿੱਲੀਆਂ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਕੀ ਨੇ ਇਹ?
ਹਾਂਜੀ, ਇਹ ਵੀਰੇ ਆ ਬਲੈਕ ਮੇਲ ਆ ਜੀ, ਤੇ ਜਿਹੜੀ ਆ ਇੱਧਰ ਆ ਵਾਈਟ ਆ, ਫੀਮੇਲ ਆ।
ਹਾਂ, ਫੀਮੇਲ ਆ। ਕਿਹੜੀਆਂ ਨੇ ਇਹ?
ਇਹ ਵੀਰੇ ਹੈਗੇ ਪਰਸ਼ੀਅਨ ਕੈਟ ਨੇ ਵੀਰੇ।
ਪਰਸ਼ੀਅਨ ਕੈਟ।
ਹਾਂਜੀ ਵੀਰੇ।
ਕਿੰਨੇ ਕਿੰਨੇ ਮਹੀਨੇ ਦੇ ਹੋਣਗੇ ਇਹ?
ਇਹ ਵੀਰੇ ਦੋ ਦੋ ਮਹੀਨੇ ਦੀਆਂ ਹੈਗੀਆਂ ਨੇ।
ਇਹ ਸਰਦੀ ਤਾਂ ਨਹੀਂ ਮੰਨਦੇ ਹੁਣ?
ਨਾ ਨਾ ਵੀਰੇ, ਬਿਲਕੁਲ ਹੀ ਨਹੀਂ ਆ, ਤੁਹਾਡੇ ਸਾਹਮਣੇ ਤੁਰੀਆਂ ਫਿਰਦੀਆਂ।
ਆ, ਇਹ ਐਂ ਰਹਿੰਦੇ ਨੇ ਮੋਢਿਆਂ ਤੇ?
ਇਹ ਵੀਰੇ ਹਾਂਜੀ ਫਰੈਂਡਲੀ ਆ ਪੂਰੀਆਂ, ਤੇ ਨਾਲ ਨਾਲ ਰਹਿੰਦੀਆਂ ਨੇ, ਜਿੱਦਾਂ ਮਰਜ਼ੀ ਆਪਾਂ ਘਰੇ ਵੀ ਰੱਖ ਸਕਦੇ ਆ।
ਅੱਛਾ, ਇਹ ਤਾਂ ਹੀ ਦਿਹਾੜੇ ਫਿਰਦੇ ਨੇ ਤਾਂ।
ਹਾਂਜੀ ਵੀਰੇ, ਕੁਛ ਨਹੀਂ ਕਹਿੰਦੀਆਂ, ਜਿਵੇਂ ਮਰਜ਼ੀ ਹੱਥ 'ਚ ਫੜ ਲਓ ਇਹਨਾਂ ਨੂੰ।
ਮਾਸ ਮਿੱਟੀ ਤਾਂ ਨਹੀਂ ਖਵਾਉਣੀ ਪੈਂਦੀ ਇਹਨਾਂ ਨੂੰ?
ਨਾ ਨਾ ਵੀਰੇ, ਬਿਲਕੁਲ ਵੀ ਨਹੀਂ।
ਸਿੰਪਲ ਚੀਜ਼।
ਨਾ ਇਹਨਾਂ ਨੇ ਚੂਹਾ ਖਾਣਾ, ਨਾ ਵੀਰੇ ਚੂਹੀਆਂ ਕੋਲੇ ਫਿਰਦੀਆਂ ਰਹਿਣ, ਇਹਨਾਂ ਨੂੰ ਕੋਈ ਮਤਲਬ ਹੀ ਨਹੀਂਗਾ।
ਹਾਂ, ਅੱਛਾ, ਠੀਕ ਹੈ।
ਹਾਂ ਵੀਰੇ। ਹਾਂ, ਨਾ ਨਾ ਵੀਰੇ, ਤੁਹਾਡੇ ਸਾਹਮਣੇ ਆ।
ਪਾਲਣੀ ਔਖੀ ਤਾਂ ਨਹੀਂ? ਕਿੰਨੇ ਪੈਸੇ ਮੰਗ ਲਏ?
ਇਹਦਾ ਵੀਰੇ ਫੀਮੇਲ ਆਪਾਂ ਦੇ ਦਾਂਗੇ ਦਸ ਹਜ਼ਾਰ ਦੀ ਮੰਗ ਆ ਚਲੋ ਆਪਣੀ, ਤੇ ਬਾਕੀ ਜਿੱਥੇ ਕਿ ਤੱਕ ਲੋਟ ਲੱਗਿਆ ਆਪਾਂ ਦੇ ਦਾਂਗੇ।
ਆਹਾ, ਹਾਂ, ਅੱਛਾ।
ਤੇ ਆ ਜਿਹੜਾ ਮੇਲ ਆ ਵੀਰੇ, ਇਹ ਵੀ ਸੇਮ ਰੇਟ ਹੀ ਆ ਜੀ।
ਪਿੰਡ ਕਿਹੜਾ?
ਪਿੰਡ ਵੀਰੇ ਮੇਰਾ ਮੁੱਲਾਪੁਰ ਦਾ ਜੀ।
ਚੱਲ ਨੰਬਰ ਬੋਲ ਦੇ ਯਾਰ।
ਨੰਬਰ ਵੀਰੇ ਪਚਾਨਵੇਂ ਜ਼ੀਰੋ ਚੌਦਾਂ ਸੰਤਾਲੀ ਤਿੰਨ ਸੌ ਚੌਵੀ।
ਹਾਂ, ਲੈ ਵੀ ਬਿੱਲੀਆਂ ਲੈ ਲਓ, ਘੈਂਟ ਚੀਜ਼ ਆਈ ਗੱਲਬਾਤ ਹੈ ਨਾ, ਘੁੰਮ ਕੇ ਤਾਂ।
ਹਾਂਜੀ ਹਾਂਜੀ ਹਾਂਜੀ। ਬਾਕੀ ਆਪਣੇ ਕੋਲ ਡੌਗ ਵੀ ਹੁੰਦੇ ਆ ਵੀਰੇ, ਆਪਣਾ ਕੈਨਲ ਆ ਵੀਰੇ ਡੌਗ ਦਾ।
ਅੱਛਾ, ਹਾਂ, ਇਹ ਐਂ ਜਾ ਐਂ ਲੈ ਟੰਗ ਕੇ ਮੋਢਿਆਂ ਤੇ।
ਹਾਂਜੀ ਵੀਰੇ। ਹਾਂ ਹਾਂ ਵੀਰੇ।
ਠੀਕ ਹੈ, ਕਿੰਨੇ ਕੁ ਰੱਖੇ ਹੋਏ ਨੇ ਇਹ?
ਹਾਂਜੀ, ਮੇਰੇ ਕੋਲ ਵੀਰੇ ਕੈਟ ਹੈਗੀਆਂ ਸੀ ਛੇ ਸੱਤ, ਉਹਨਾਂ ਚੋਂ ਦੋ ਰਹਿ ਗਈਆਂ ਜੀ।
ਹਾਂ ਹਾਂ।
ਡੌਗ ਮੇਰੇ ਕੋਲ ਹੈਗਾ ਸਤਾਰਾਂ ਤੋਂ ਅਠਾਰਾਂ ਵੀਰੇ।